ਪ੍ਰਧਾਨ ਜੀ ਪ੍ਰਧਾਨ ਜੀ ਜਿਹੜਾ ਅਜਾ ਜਹਾਜ਼ ਚੋਂ ਤੇ ਨੋਤਾ ਲੱਗਾ ਲਗਾਇਆ ਗਿਆ ਇੱਕ ਕਿੰਨਾ ਬੋਤਾ ਲਗਾਇਆ ਗਿਆ ਜੀ ਹ ਜਿਵੇਂ ਭਲਵਿੰਦਰ ਸਿੰਘ ਜੀ ਆਪਣੇ ਸਾਨੇ ਪੰਜਾਬ ਟੈਕਸੀ ਸਟੈਂਡ ਜਹਾਜ਼ ਚੋਂ ਦਾ ਪ੍ਰਧਾਨ ਆਏ ਹਰ ਸਾਲ ਦੀ ਸਾਲ ਛੋਟੇ ਜੈ ਜੀ ਸਾਹਿਬ ਜਿਆਦੇ ਦੀ ਸਿੱਧੀੀ ਪ੍ਰੂਫੇ ਆਪਾਂ ਹਰ ਸਾਲ ਦੀ ਸਾਲ ਇਹ ਦੁੱਦੀ ਜਿਹੜੀ ਇਹ ਸੇਵਾ ਕਰੀ ਦੀਆ ਮਾਲਕ ਚਾਲਕ ਡਰਾਈਵਰ ਵੀਰ ਸਾਰਿਆਂ ਦਾ ਸਬੰਧ ਦੇ ਵਿੱਚ ਇਹਦੇ ਹੁੰਦਾ ਵਾ ਸਾਰੇ ਸੰਯੋਗ ਪਾ ਕੇ ਤੇ ਇਹ ਜਿਹੜੇ ਦੁੱਦੀ ਸੇਵਾ ਆਪਾਂ ਕਰੀ ਦੀਆ ਸੋ ਇਹ ਛੋਟੇ ਸਾਹਿਬ ਜੰਦਾ ਤੇ ਇਸੀ ਦੀਪੂ ਤੇ ਆਪਾਂ ਕਰੀ ਦੀ ਹੈ ਜੀ ਤਾਂ ਜੀ ਕਿਤੋਂ ਦਾ ਲੰਗਰ ਲਗਾ ਰਹੇ ਇਹ ਜੀ ਆਪਾਂ ਹੋ ਗਿਆ ਕੁਝ ਸਾਨੂੰ 30 40 ਸਾਲ ਤੋਂ ਆਪਣਾ ਸਟੈਂਡ ਵੀ ਚੱਲਣ ਡਿਆ ਤੇ ਉਦੋਂ ਦੇ ਆਪਾਂ ਇਹ ਲੰਗਰ ਵੀ ਆ ਜਿਹੜੇ ਇੱਕ ਤਕਰੀਬਨ ਹੋ ਹੀ ਗਏ 10 10 ਸਾਲ ਹੋ ਗਏ ਆ ਇਹ ਵੀ ਲੰਗਰ ਆਪਾਂ ਜਿਹੜੇ ਚਾਲੂ ਕੀਤੇ ਨੂੰ ਵੀ ਪਹਿਲਾਂ ਤੇ ਆਪਾਂ ਸਪੀਲ ਦਾ ਤੇ ਜਿਹੜਾ ਵੈਸੇ ਵੀ ਲੰਗਰ ਲਾਈਦਾ ਵਾ ਦਾਲ ਫੁਲਕੇ ਦਾ ਵੀ ਲਾਈਦਾ ਵਾ ਤੇ ਆਪਾਂ ਹੁਣ ਇਹ ਵੀ 10 ਸਾਲ ਹੋ ਗਏ ਆ ਆਪਾਂ ਦੁੱਧ ਦੀ ਵੀ ਜਿਹੜੀ ਸੇਵਾ ਫੀ ਜਿਹੜਾ ਦੋਤਾ ਨਕਰ ਕਰ ਦੋਤਾ ਐਕ ਕਰ ਕਰ ਸਕਦੇ ਨੇ ਜੀ ਜੀ ਸਵੇਰੇ 10:30 ਵਜੇ ਤੋਂ ਲੈ ਕੇ ਤੇ ਸਾਮੀ 4-5 ਵਜੇ ਤੱਕ ਦਾ ਚੱਲਦਾ ਉਹ ਸਾਰੇ ਜਿਹੜੇ ਲੋਕਰ ਦੇਖ ਰਹੇ ਕਿ ਮੈਸੇਜ ਦੇਣਾ ਚਾਹੋ ਅਹੀਂ ਤੇ ਕਹਿੰਦੇ ਜੀ ਜਿਹੜਾ ਵੀ ਕੋਈ ਵੀ ਪੂਰਬ ਬੰਦਾਵਾ ਚਾਹੇ ਇਹ ਸਬੰਧ ਕਰਦੇ ਚਾਹੀਦੇ ਆ ਹੁਣ ਅਸੀਂ ਦੀ ਪੂਰਬਾ ਛੋਟੇ ਸਾਹਿਬ ਜਿਆਦਿਆਂ ਦੀ ਜਿਹੜੀ ਕੁਰਬਾਨੀ ਆ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਵਾ ਤੇ ਅੱਜ ਤੇ ਤੁਸੀਂ ਵੇਖ ਹੀ ਲਿਆ ਵੀ ਅੱਜ ਤੇ ਉੱਪਰ ਵਾਲਾ ਵੀ ਅਥਲੂ ਸੁੱਟਣ ਡਿਆ ਵਾ ਇਹ ਯਾਨੀ ਸੋਡੋਟੀ ਬਾਰਸ ਵੀ ਆਈ ਸਵੇਰ ਦੀ ਲੱਗੀ ਆ। ਇਹ ਸਬੰਧ ਵਿੱਚ ਆਪਾਂ ਕੋਈ ਵੀ ਬੁਰੂ ਬੁਰੂ ਵੀ ਆਏ ਤੇ ਉਹਦੇ ਵੀ ਸਬੰਧ ਕਰਨਾ ਚਾਹੀਦਾ ਹਰ ਹਰ ਸਾਲ ਦੇ ਸਾਡੇ ਸਬੰਧ ਕਰਨਾ ਚਾਹੀਦਾ। ਹਾਂਜੀ ਮੈਂ ਜੇ ਹਰਭਜਨ ਸਿੰਘ ਜਰਨਲ ਸਕੱਤਰ ਐ ਗੁਰਦਾਸਪੁਰ ਟੈਕਸੀ ਸਰਵਿਸ ਐਸੋਸੀਏਸ਼ਨ ਦਾ। ਤੇ ਇਹ ਜਹਾਜ ਚੌਂਕ ਜਰਾ ਸਾਡੇ ਪੰਜਾਬ ਟੈਕਸੀ ਸਟੈਂਡ ਦੇ ਜਹਾਜ ਚੌਂਕ ਆ ਤਿੰਨ ਸਟੈਂਡ ਸਾਡੇ ਗੁਰਦਾਸਪੁਰ ਚ ਇੱਕ ਡਾਕ ਖਾਣਾ ਚੌਂਕ ਤੇ ਇੱਕ ਜੀਕੇਰ ਤੇ ਇਹ ਜਹਾਜ ਚੌਂਕ ਆ। ਇੱਥੇ ਹਰ ਸਾਲ ਦੀ ਤਰ੍ਹਾਂ ਜੀ ਗੁਰੂ ਤੇ ਦੁੱਧ ਦਾ ਲੰਗਰ ਚੱਲਦਾ। ਛੋਟੇ ਸ਼ਾਹਜਾਨ ਦੇ ਬਾਬਾ ਮੋਤੀराम ਮਹਾਰਾਜ ਦੀ ਨਿੱਗੀ ਯਾਦ ਨੂੰ ਸਮਰਪਤ ਇਹ ਦੁੱਧ ਦਾ ਲੰਗਰ ਅਸੀਂ ਲਾਉਂਦੇ ਆ ਜੀ ਤੇ ਤਕਰੀਬਨ 10 ਸਾਲ ਤੋਂ ਇਹ ਦੁੱਧ ਦਾ ਲੰਗਰ ਚੱਲਦਾ ਗਰਮਾ ਗਰਮ ਦੁੱਧ ਸਵੇਰੇ ਤਕਰੀਬਨ 10 ਵਜੇ ਸ਼ੁਰੂ ਹੋ ਜਾਂਦਾ 4 ਵਜੇ ਤੱਕ ਦੁੱਧ ਦਾ ਲੰਗਰ ਚੱਲਦਾ ਸੰਗਤਾਂ ਨੂੰ ਨਰਵਿਕਨ ਨੌ ਮਹਾਰਾਜ ਦੀ ਕਿਰਪਾ ਨਾਲ ਆ ਟੋਟਾ ਲੰਗਰ ਚੱਲਦਾ ਦੁੱਧ ਦਾ ਇਹਦੇ ਇਲਾਵਾ ਅਸੀਂ ਸੁਬੀਲ ਦਾ ਜੋ ਗਰਮੀਆਂ ਚ ਗੁਰੂ ਅਰਜਨ ਦੇਵ ਸਾਹਿਬ ਦਾ ਸਿੱਧੀ ਗੁਰ ਪ੍ਰਵੋਚਨ ਦਾ ਸੁਬੀਲ ਵੀ ਬੜੇ ਸ਼ਹਿਰ ਤੋਂ ਸਭ ਤੋਂ ਤਕੜੀ ਸੁਬੀਲ ਮਹਾਰਾਜ ਦੀ ਕਿਰਪਾ ਨਾਲ ਜਾ ਚੌਂਦੇ ਚੱਲਦੀ ਆ ਔਰ ਆਈ ਇਹ ਚੋਲਾ ਚੋਲਾ ਸਾਹਿਬ ਦੇ ਮੇਲੇ ਤੇ ਵੀ ਇੱਥੇ ਲੰਗਰ ਲੱਗਦੇ ਨੇ ਗੁਰੂ ਕੇ ਟੋਟ ਲੰਗਰ ਚੱਲਦੇ ਨੇ ਇਹ ਸਾਰਾ ਜਿਹੜਾ ਮਾਲਕ ਚਾਲ ਗਿਆ ਸਾਰਾ ਆਪਣਾ ਦਸਵੰਦ ਕੱਢਦੇ ਆ ਜੀ ਉਹਨਾਂ ਦੀ ਅਗਰਾਹੀ ਚੋ ਜਿੰਨੇ ਵੀ ਆਪਾਂ ਮਾਲਕ ਚਾਲ ਕੇ ਆ ਡਰਾਈਵਰ ਵੀਰ ਨੇ ਸਾਰਾ ਆਪਣਾ ਦਸਵੰਦ ਕੱਢਦੇ ਨੇ ਔਰ ਇਸ ਸਾਲ ਚ ਤਿੰਨ ਅਸੀਂ ਜਿਹੜੇ ਆ ਇਹ ਪ੍ਰੋਗਰਾਮ ਕਰਨੇ ਆ ਔਰ ਮਹਾਰਾਜ ਦੇ ਅਰਦਾਸ ਕਰਨੇ ਸੱਚੇ ਪਾਸਾ ਸਾਰਿਆਂ ਦੀ ਕਮਾਈਆਂ ਚ ਬਰਕਤ ਪਾਈ ਸਾਰਿਆਂ ਨੂੰ ਵੱਧ ਤਰੱਕੀਆਂ ਬਖਸ਼ੀ ਤਾਂ ਜੋ ਤੁਹਾਡੀਆਂ ਜਗਾ ਤਾਂ ਤੁਹਾਡੇ ਜਿਹੜੇ ਉਤਸਵ ਨੇ ਇਹ ਸਕਤਾ ਮਨਾਉਂਦੀਆਂ ਰਹਿਣ ਔਰ ਮਨਾਉਣੇ ਚਾਹੀਦੇ ਨੇ ਇਸ ਕਰਕੇ ਜੀ ਇਹ ਨੰਗਰ ਜਿਹੜਾ ਅੱਜ ਟੁੱਟ ਚੱਲ ਰਿਹਾ ਜੀ। ਜਿਹੜਾ ਬੰਦੇ ਸੈਟ ਹੋਇਆ ਤੇ ਨੇ ਟੈਕਸੀ ਸਟੈਂਡ ਤੋਂ ਉੱਪਰ ਕਰਾਇਆ ਗਿਆ ਕਿ ਥਾਡੇ ਉਧਰੋਂ ਹੀ ਲਗਾਇਆ ਗਿਆ। ਜੀ ਮੇਨ ਇਹ ਜਾਚਾਂ ਚੌਂਕ ਵੱਲੋਂ ਲਾਇਆ ਜਾਂਦਾ ਜੀ ਉਹ ਜੀ ਕੇ ਸਟੈਂਡ ਵੀ ਆਪਣਾ ਲੰਗਰ ਵੱਖਰਾ ਲਾਉਂਦਾ। ਉਹ ਵੀ ਫਰਵਰੀ ਮਹੀਨੇ ਜਦੋਂ ਚੋਲਾ ਸਾਹਿਬ ਦਾ ਲੰਗਰ ਉਹਨਾਂ ਤੇ ਚੱਲਦਾ ਵਾ ਤੇ ਬਾਕੀ ਗੜਾਈਆਂ ਜਿਹੜੀਆਂ ਕੋਈ ਬੰਦੇ ਸਾਰੇ ਦਿੰਦੇ ਆ ਜੀ। ਸਾਰੇ ਤੇ ਸਵੰਦ ਕੱਢਦੇ ਆ ਕਿ ਉਧਰ ਲਉਣਾ ਹੀ ਉਧਰ ਦਿੰਨੇ ਆ ਉਹ ਵੀ ਸਾਨੂੰ ਦਿੰਦੇ ਨੇ। ਗੜਾਈਆਂ ਸਾਰੇ ਸਟੈਂਡਾਂ ਤੋਂ ਹੁੰਦੀਆਂ ਨੇ ਪਰ ਇਹ ਮੇਨ ਜਿਹੜਾ ਵਾ ਗੁਰਦੁਆਰਾ ਚੌ